ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੱਲੇ ਆਂ ਹਰਿਮੰਦਰ ਸਾਹਿਬ ਮੱਥਾ ਟੇਕਣ, ਯਾਨੀ ਕਿ ਅੰਮ੍ਰਿਤਸਰ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਸੋਲਖੀਆਂ ਗੁਰਦੁਆਰਾ ਸਾਹਿਬ ਵਿੱਚ। ਇੱਥੋਂ ਦਰਸ਼ਨ ਕਰਕੇ ਫਿਰ ਆਪਾਂ ਜਾਵਾਂਗੇ ਹੁਣ ਅੰਮ੍ਰਿਤਸਰ ਨੂੰ। ਚਲੋ ਆਜੋ ਫਿਰ ਕਰਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ, ਜਿਹੜੇ ਜਿਹੜੇ ਰਸਤੇ 'ਚ ਗੁਰਦੁਆਰਾ ਸਾਹਿਬ ਆਉਂਦੇ ਆ। ਇਹ ਜੀ ਸੋਲਖੀਆਂ ਗੁਰਦੁਆਰਾ ਦੀ ਪਾਰਕਿੰਗ, ਇੱਥੇ ਗੱਡੀਆਂ ਵਗੈਰਾ ਖੜ੍ਹਦੀਆਂ। ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ।
ਮਨ ਪਵਨ ਹੋਏ ਤੁਮ ਪਕਈ ਹੈ, ਜੁਗ ਜੁਗ ਸਾਰਤ ਸਾਜੀ। ਥਿਰ ਪਈ ਤੰਤੀ ਟੂਟਸ ਨਾਹੀ।
ਰਸਤੇ ਵਿੱਚ ਇੱਕ ਇਹ ਵੀ ਹੋਟਲ ਆਉਂਦਾ ਆ ਜਿੱਥੇ ਜਹਾਜ਼ ਖੜ੍ਹਾ ਹੁੰਦਾ ਆ। ਇੱਥੇ ਵੀ ਕਿਆ ਹੋਟਲ ਦਾ ਨਾਮ, ਹਵਾਈ ਅੱਡਾ ਇਹਦਾ ਹੋਟਲ ਦਾ ਨਾਮ ਹੈ। ਪਰਲੀ ਸਾਈਡ ਨੂੰ ਇਹਦੀ ਐਂਟਰੀ ਹੈ, ਪਰਲੀ ਦੂਜੀ ਸਾਈਡ ਨੂੰ। ਬਿਲਡਿੰਗ ਦੇ ਅੰਦਰੋਂ ਇੱਕ ਬਣਾਇਆ ਹੋਇਆ, ਜਿੱਦਾਂ ਫੰਗ ਜਿਹਾ ਬਾਹਰੋਂ ਆਉਂਦਾ ਨਾ, ਐਵੇਂ ਇੱਕ ਪਰਲੀ ਸਾਈਡ ਤੋਂ ਆਉਂਦਾ ਤੇ ਉਹਦੇ ਉੱਪਰ ਤੁਰ ਤੁਰ ਕੇ ਆਉਂਦੇ ਸਾਰੇ। ਅਸਲੀ ਜਹਾਜ਼ ਹੈ ਇਹ ਤੇ ਟਾਇਰ ਟੂਰ ਵੀ ਇਹਦੇ, ਇੰਜਣ ਉਂਜਣ ਵੀ ਲੱਗਿਆ ਹੋਇਆ ਵਿੱਚ। ਇੰਜਣ ਦਾ ਖੈਰ ਪਤਾ ਨਹੀਂ ਲੱਗਦਾ, ਪਰ ਸਾਰਾ ਕੁਝ ਹੈ ਤਾਂ ਅਸਲੀ ਹੈ। ਆਖਿਰਕਾਰ ਆਪਾਂ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਗਏ ਹਾਂ।
ਵਧੀਆ ਕਮਰਾ ਮਿਲ ਜਾਏਗਾ।
ਨਹੀਂ ਬਈ ਬਸ। ਤੇ ਟਾਈਮ ਹੋ ਗਿਆ ਸ਼ਾਮ ਦਾ 5 ਦਾ। ਦੁਪਹਿਰੇ 11 ਕੁ ਵਜੇ ਆਪਾਂ ਘਰੋਂ ਤੁਰੇ ਤੇ 5 ਕੁ ਵਜੇ ਆਪਾਂ ਪਹੁੰਚ ਗਏ। ਆਪਾਂ ਬੜੇ ਆਰਾਮ ਨਾਲ ਆਏ ਆ, ਕੋਈ ਕਾਹਲੀ ਨਹੀਂ ਤੀ। ਗੱਡੀਆਂ ਆਪਣੇ ਪਾਰਕਿੰਗ ਕਰਤੀਆਂ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਕਮਰੇ ਆਪਾਂ ਪਹਿਲੇ ਹੀ ਲਿੱਤੇ ਹੋਏ ਆ। ਲਓ ਜੀ।
ਤੇਰੇ ਵਸ ਅਗਮ ਅਗੋਚਰਾ।
ਨਾਲੇ ਰਹੀ ਪੁੱਤ।
ਆਪਾਂ ਨੂੰ ਮਿਲ ਗਿਆ ਕਮਰਾ ਉਰੇ ਤੇ ਆਪਣੇ ਨਾਲ ਹੈ ਗੋਲਡੀ। ਤੇ ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਚਲੋ ਅੱਜ ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ। ਬੈਗ ਨੂੰ ਆਪਾਂ ਆਪਣੇ ਰੱਖ ਦਿੱਤੇ ਕਮਰੇ ਦੇ ਵਿੱਚ। ਆਪਾਂ ਨੂੰ ਕਮਰਾ ਉਰੇ ਮਿਲ ਗਿਆ ਤਾਂ ਮਾਤਾ ਗੰਗਾ ਜੀ ਨਿਵਾਸ ਦੇ ਵਿੱਚ, ਉੱਥੇ ਆਪਾਂ ਨੂੰ ਕਮਰਾ ਮਿਲ ਗਿਆ ਆ। ਚਲੋ ਹੁਣ ਆਪਾਂ ਚੱਲਦੇ ਹਾਂ ਜੀ। ਹਰਿਮੰਦਰ ਸਾਹਿਬ ਦਰਸ਼ਨ ਕਰਨ ਜਾਵਾਂਗੇ, ਕਿਉਂਕਿ ਆਪਾਂ ਲੇਟ ਹੋ ਗਏ। ਸ਼ਾਮ ਨੂੰ 5 ਵਜੇ ਤੱਕ ਉਰੇ ਪਹੁੰਚੇ ਤੇ ਫਿਰ ਕਮਰਾ ਲੈਂਦੇ ਆ, ਸਮਾਨ ਸਮੂਨ ਰੱਖ ਕੇ ਹੁਣ ਸਾਰੇ ਫੈਮਿਲੀ ਨਾਲ ਮੱਥਾ ਟੇਕਣ ਜਾਵਾਂਗੇ। ਕੱਲ੍ਹ ਨੂੰ ਆਪਾਂ ਨੇ ਜਾਣਾ ਆ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ, ਤੇ ਉੱਥੇ ਦੀ ਹੁਣੇ ਸਲਾਹ ਬਣੀ ਹੈ ਜਾਣ ਦੀ। ਚਲੋ ਉੱਧਰ ਵੀ ਦਰਸ਼ਨ ਕਰਕੇ ਆਵਾਂਗੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਹਰਿਮੰਦਰ ਸਾਹਿਬ ਦੇ।
ਕਹੈ ਨਾਨਕ ਸੁਣਹੁ ਸੰਤਹੁ ਸ਼ਬਦ ਧਰਹੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਰਹਿਰਾਸ ਦਾ ਟਾਈਮ ਹੈ, ਹੁਣ ਆਪਾਂ ਦਰਸ਼ਨ ਕਰਨ ਜਾਵਾਂਗੇ। ਆ ਦੇਖੋ ਕਿੱਡਾ ਸੋਹਣਾ ਨਜ਼ਾਰਾ ਬਣਦਾ ਆ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ। ਸਰਸੇ ਪੂਰੇ ਗੁਰ ਤੇ ਜਾਣੀ। ਗੁਣ ਨਾਹੀ ਆਪੇ ਤਰਸ ਪਇਓ।
ਹੂੰ।
ਸਿਰ ਸਾਰੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ।
ਕਿਆ ਬਾਤ ਹੈ ਜੀ, ਗੋਲਡੀ ਬਾਹਰ ਨਿਕਲ ਆਇਆ ਭੂਲ ਭੁਲਈਏ ਚੋਂ।
ਸਤਿਨਾਮ।
ਤੈ ਮੈਂ ਸਮਾਵੈ, ਜੀ ਜੰਤ ਸਭ ਕਸਮ ਕੇ ਕੌਣ ਕੀਮਤ ਪਾਵੈ।
ਬੋਲ ਬਾਲ ਗਿਆ ਪਤ ਪ੍ਰਾਪਤ ਛਾਉ ਝੂਠਾ ਮਨ ਅਭਿਮਾਨ, ਆਖੀ ਕੁਦਰਤ ਕਰਨੀ ਬਾਣੀ।
Hey guys.